ਸਾਥੀਓ, ਇਸ ਟਾਈਮ ਅਸੀਂ ਮਾਰਕੀਟ ਕਮੇਟੀ ਦੇ ਵਿੱਚ ਖੜੇ ਆ। ਉਹ ਬੈਠੇ ਸੁਪਰਵਾਈਜ਼ਰ ਵੀ ਆ, ਰਾਜਨ ਜੀ ਬੈਠੇ ਆ, ਸਾਰੀ ਟੀਮ ਖੋਸਾ ਦੀ ਖੜੀ ਹੈ।
ਮੈਂ ਕਿਹਾ ਬਾਹਰ ਚੱਲਿਆ ਕਿਤੇ। ਉੱਠ ਬਣਾ।
ਆ ਪ੍ਰਿੰਸ ਨੇ ਕੱਲ ਅਸੀਂ ਆਏ, ਭੁਪਿੰਦਰ ਜੀ ਨੇ ਸਾਨੂੰ ਨੰਬਰ ਦਿੱਤਾ ਕਟਾਰੀਆ ਸਾਹਿਬ ਦਾ, ਅਹ ਬਲਵੀਰ ਸਿੰਘ ਦਾ। ਕਹਿੰਦੇ ਵੀ ਸੱਤ ਨੰਬਰ ਸ਼ੈੱਡ ਦੇ ਵਿੱਚ ਝੋਨਾ ਪਿਆ ਹੈ। ਠੀਕ ਹੈ ਜੀ। ਕਹਿੰਦੇ ਸੀ ਆਪਣੇ ਗੁਰਪਿੰਦਰ ਦਾ ਖੂਹੀ ਖੇੜੇ ਤੋਂ, ਸਾਡਾ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਜਨਰਲ ਸਕੱਤਰ ਹੈ। ਅੱਜ ਇਹਨਾਂ ਨੂੰ ਅਸੀਂ ਮੋਸਟਰ ਚੈੱਕ ਕਰਨ ਵਾਸਤੇ ਪ੍ਰਿੰਸ ਨੂੰ ਤੇ ਉਹਨਾਂ ਨੂੰ ਪਏ ਸਵੇਰ ਦੇ ਪੰਜ ਮਿੰਟ ਚ ਆ ਗਏ, ਦਸ ਮਿੰਟ ਚ ਆ ਗਏ। ਸਰਕਾਰ ਇਹਨਾਂ ਨੂੰ ਕਿਸ ਚੀਜ਼ ਦੀ ਤਨਖਾਹ ਦਿੰਦੀ ਹੈ? ਕਿਸਾਨ ਮੰਡੀਆਂ 'ਚ ਰੁਲ ਰਿਹਾ ਹੈ ਤੇ ਇਹ ਇੱਥੇ ਮੋਜਾਂ ਮਾਰ ਰਹੇ, ਪਾਣੀ ਪੀ ਰਹੇ, ਏਸੀ 'ਚ ਬੈਠੇ ਨਜ਼ਾਰੇ ਠਾਣ ਮਾਰ ਰਹੇ। ਇਹੋ ਜਿਹੇ ਕੰਮ ਕਰਨ ਤੇ ਲੱਗੇ ਹੋਏ ਯਾਰ, ਦੱਸ ਯਾਰ, ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਉਹ ਮੰਡੀਆਂ 'ਚ ਰੁਲ ਰਹੇ। ਹੁਣ ਕਹਿੰਦੇ ਇੱਕ ਇੰਸਪੈਕਟਰ ਆਏਗਾ, ਕਦੀ ਕਹਿੰਦੇ ਆ ਚੇਅਰਮੈਨ ਸਾਹਿਬ ਆਣਗੇ, ਕਦੀ ਕਹਿੰਦੇ ਆ ਦੂਜਾ ਆਣਗੇ, ਤੀਜੇ ਆਣਗੇ, ਚੌਥੇ ਆਣਗੇ। ਇਹ ਕਿਸ ਗੱਲ ਦੀ ਤਨਖਾਹ ਲੈਂਦੇ ਆ? ਪ੍ਰਿੰਸ ਜੀ, ਦੱਸੋ ਤੁਸੀਂ ਕਿਹੜੀ ਗੱਲੋਂ ਨਹੀਂ ਜਾ ਰਹੇ ਸਾਡੇ ਨੰਬਰ ਉੱਤੇ ਸੱਤ ਨੰਬਰ ਸ਼ੈੱਡ 'ਚ? ਬੋਲੋ, ਕਿਹੜੀ ਗੱਲੋਂ ਨਹੀਂ ਜਾ?
ਜਦੋਂ ਹਵਾਲਾ ਦਿਓ, ਹਵਾਲਾ ਦੇ ਦਿਓ ਆਪਦਾ।
ਜਵਾਬ ਤੇ ਦਿਓ ਸਾਨੂੰ।
ਜਾਣ ਨੂੰ ਤਿਆਰ ਹਾਂ ਮੈਂ ਕਹਿ ਰਿਹਾ।
ਦੋ ਆਜੋ, ਆਜੋ, ਚੱਲੋ, ਆਜੋ, ਲਾਈਵ ਚੱਲ ਰਿਹਾ, ਲਾਈਵ 'ਚ ਚੱਲੋ, ਆਜੋ, ਆਜੋ, ਚੱਕੋ ਮੌਸਮ ਮੀਟਰ ਦਾ, ਚੱਲੀਏ, ਆਜੋ,
ਆਓ ਚੱਲੀਏ।
ਇੰਸਪੈਕਟਰ ਇੰਸਪੈਕਟਰ ਸਾਹਿਬ ਆਂਦੇ ਪਏ।
ਚੱਲੋ। ਇੰਸਪੈਕਟ, ਤੁਸੀਂ ਕੀ ਕਿਹਾ ਸੀ ਵੀ ਅਸੀਂ ਪੰਜ ਮਿੰਟ 'ਚ, ਪ੍ਰਿੰਸ ਨੇ ਕਿਹਾ ਵੀ ਪੰਜ ਮਿੰਟ 'ਚ ਆ ਗਿਆ, ਕਟਾਰੀਆ ਸਾਹਿਬ ਝੋਨਾ ਪਾਸ ਕਰਕੇ ਗਏ, ਅਸੀਂ ਆ ਗਏ। ਇਹ ਕਹਿੰਦੇ ਭੁਪਿੰਦਰ ਸਾਹਿਬ ਨੇ ਲੈਣਾ। ਪਹਿਲਾਂ ਤੇ ਇਹਨਾਂ ਦੇ ਇੱਥੋਂ ਝੂਠ ਫੜਿਆ ਜਾਂਦਾ ਜੀ।
ਇਹਨਾਂ ਦਾ ਆਪਦਾ ਰੌਲਾ ਹੋਈ।
ਆਪ ਦਾ ਕੋਈ ਰੋਲਾ, ਪਤਾ ਨਹੀਂ ਕੀ ਇਹਨਾਂ ਦੀ ਮਿਲੀ ਭੁਗਤ ਹੈ, ਕੀ ਸਿਸਟਮ ਹੈ, ਕੀ ਨਹੀਂ। ਨਾ ਇਹਨਾਂ ਤੋਂ ਝੁੱਗੀਆਂ ਚੁਕਾਈਆਂ ਜਾਂਦੀਆਂ ਸੀ ਨਾ ਕੁਛ। ਜੇ ਜਸਵਿੰਦਰ ਵੀਰ ਨੂੰ ਕਿਹਾ, ਜਸਵਿੰਦਰ ਵੀਰ ਕਹਿੰਦਾ ਪ੍ਰਿੰਸ ਜਾਊਗਾ, ਜੇ ਪ੍ਰਿੰਸ ਨੂੰ ਕਿਹਾ ਤੇ ਉਹ ਜਾਣਗੇ, ਉਹ ਬੋਲੇ ਤੇ ਦੂਜਾ ਤੀਜਾ ਜਾਣਗੇ। ਕਮਾਲ ਹੋ ਗਈ ਇਹ। ਸਰਕਾਰ ਕਾਹਦੇ ਵਾਸਤੇ ਰੱਖਿਆ ਇਹਨਾਂ ਨੂੰ? ਵੀ ਜੇ ਤੁਸੀਂ ਨਹੀਂ ਕੰਮ ਕਰਨਾ ਤੇ ਘਰੇ ਜਾਓ ਆਪਦੇ ਤੁਸੀਂ। ਬਥੇਰੇ ਪੰਜਾਬ 'ਚ ਮੁੰਡੇ ਨੇ ਵਿਹਲੇ ਫਿਰਦੇ, ਨੌਕਰੀਆਂ ਰੱਖ ਲਓ ਪੰਜਾਬ ਸਰਕਾਰ। ਮੇਰੀ ਇਹ ਵੀਡੀਓ ਭਗਵੰਤ ਮਾਨ ਤੱਕ ਪਹੁੰਚਾ ਦਿਓ। ਜਾਓਗੇ ਕਿ ਨਹੀਂ ਜਾਓਗੇ ਵੀਰ ਜੀ?
ਜਾਣਗੇ ਸਰ, ਜਾਣਗੇ।
ਆਜੋ ਚੱਲੀਏ ਫਿਰ।
ਇੰਸਪੈਕਟਰ ਦੀ ਵੇਟ ਕਰ ਰਹੇ, ਹੁਣੇ ਆ ਜਾਣਗੇ।
ਨਹੀਂ ਨਹੀਂ, ਆਜੋ ਤੁਸੀਂ ਹੁਣੇ ਆਓ ਨਾ।
ਅੱਗੇ ਹੋ ਜਾਓ ਨਾ, ਅੱਗੇ ਅੱਗੇ ਹੋ ਜਾਓ।
ਆਜੋ ਤੁਸੀਂ, ਆਜੋ, ਆਜੋ ਤੁਸੀਂ, ਲੈ ਕੇ ਚੱਲੋ।
ਕਰ ਕਰੇਗਾ।
ਵੇਖੋ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੁਹਾਨੂੰ ਸੱਚਾਈ ਵਿਖਾਤੀ ਆ। ਕੁੰਭਕਰਨ ਦੀ ਨੀਂਦ ਸੁੱਤੇ, ਮੰਡੀਆਂ 'ਚ ਅੱਠ ਅੱਠ ਦਿਨ, ਨੌ ਨੌ ਦਿਨ ਹੋ ਗਏ, ਚਾਰ ਚਾਰ ਕਿਲੋ ਸ਼ੈਲਰਾਂ ਦੇ ਕਾਰਡ ਮੰਗ ਰਹੇ। ਕਿਸ ਗੱਲੋਂ ਮੰਗ ਰਹੇ ਆ?
ਜਿਵੇਂ ਕੁਕੜੀਆਂ ਕੋਈ ਖਿਲਾਰਦੀਆਂ, ਐਵੇਂ ਜ਼ਿਮੀਂਦਾਰ ਦੀ ਫਸਲ ਖਿਲਾਰੀ ਪਈ
ਹੈਂ? ਕਮਾਲ ਹੋ ਗਈ ਯਾਰ, ਕਮੇਟੀ ਵਾਲੇ ਹਾਲਾਤ ਕਰਨਗੇ ਯਾਰ। ਦੱਸੋ ਯਾਰ, ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਯਾਰ। ਅੱਜ ਪੰਜ ਪੰਜ ਦਸ ਦਸ ਦਿਨ ਹੋ ਗਏ ਜ਼ਿਮੀਂਦਾਰਾਂ ਨੂੰ ਬੈਠਿਆਂ ਨੂੰ, ਇਹ ਕੁੰਭਕਰਨ ਦੀ ਨੀਂਦ ਸੁੱਤੇ, ਹੁਣ ਬੋਲਦਾ ਕਿਉਂ ਨਹੀਂਗਾ? ਅੱਜ ਇਹ ਝੂਠਾ ਤਾਂ ਤਾਂ ਹੀ ਨਹੀਂ ਬੋਲਦਾ ਨਾ।